Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਦੁਨੀਆ 'ਤੇ ਇੱਕ Waheguru ਦਾ ਨਾਮ ਜਪਣ ਲਈ ਆਏ ਹਾਂ, ਪਰ ਇੱਥੇ ਆ ਕੇ ਅਸੀਂ ਆਪਣੇ ਹੋਰ ਹੀ ਕੰਮਾਂ ਵਿੱਚ ਉਲਝ ਜਾਂਦੇ ਹਾਂ। ਪਤਾ ਨਹੀਂ ਪਹਿਲੇ ਜਨਮ 'ਚ ਅਸੀਂ ਕੀ ਸੀ ਅਤੇ ਉਸ ਤੋਂ ਬਾਅਦ ਕੀ ਬਣੇ ਅਤੇ ਹੁਣ ਸਾਨੂੰ ਇਨਸਾਨ ਦੀ ਜੂਨੀ ਪ੍ਰਾਪਤ ਹੋਈ ਹੈ। ਇਹ ਤਾਂ ਅਸੀਂ ਮੰਨਦੇ ਹਾਂ ਕਿ 84 ਲੱਖ ਜੂਨਾਂ ਤੋਂ ਬਾਅਦ ਵਿੱਚ ਸਾਨੂੰ ਇਨਸਾਨ ਦੀ ਜੂਨੀ ਪ੍ਰਾਪਤ ਹੁੰਦੀ ਹੈ। ਸਾਨੂੰ ਪਰਮਾਤਮਾ ਨੇ ਸਭ ਕੁਝ ਬਖਸ਼ਿਆ ਹੈ, ਦੇਖਣ ਵਾਸਤੇ, ਸੁਣਨ ਵਾਸਤੇ, ਕਿਰਤ ਕਰਨ ਵਾਸਤੇ, ਤੁਰਨ ਫਿਰਨ ਵਾਸਤੇ। ਪਰ ਅਸੀਂ ਤਾਂ ਵੀ ਵਿੱਚੋਂ ਕਈ ਇਹੋ ਜਿਹੇ ਵੀ ਨੇ ਕਿ ਤਾਂ ਵੀ ਖੁਸ਼ ਨਹੀਂ ਹਨ, ਤਾਂ ਵੀ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ ਕਿ ਹਾਂ ਪ੍ਰਭੂ ਪਰਮਾਤਮਾ ਜੀ, ਸੱਚੇ ਪਿਤਾ ਜੀ, ਤੁਸੀਂ ਸਾਨੂੰ ਇੰਨਾ ਕੁਛ ਬਖਸ਼ਿਆ ਹੈ, ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਪਰ ਨਹੀਂ, ਪਤਾ ਨਹੀਂ ਲੋਕਾਂ ਨੂੰ ਹੋਰ ਕੀ ਚਾਹੀਦਾ ਹੈ ਜਾਂ ਕੀ ਉਹ ਚਾਹੁੰਦੇ ਨੇ ਜੋ ਉਹਨਾਂ ਨੂੰ ਮਿਲੇ, ਜਾਂ ਜਿਹਦੇ ਨਾਲ ਉਹ ਪਤਾ ਨਹੀਂ ਕਿਹੜੇ ਕੰਮ ਕਰਨ ਜਿਹੜੇ ਕੰਮ ਸਾਕਾਰ ਹੋ ਸਕਣ। ਦੇਖੋ, ਕਈ ਇਹੋ ਜਿਹੇ ਵੀ ਨੇ ਕਿ ਦੂਜੇ ਦਾ ਮਾੜਾ ਕਰਨ ਲਈ ਨਾ ਉਹ ਪਤਾ ਨਹੀਂ ਕਿੱਥੋਂ ਤੱਕ ਕਿਹੜੀਆਂ ਕਿਹੜੀਆਂ ਹੱਦਾਂ ਤੋਂ ਗੁਜ਼ਰ ਜਾਂਦੇ ਨੇ। ਕਈ ਇਹੋ ਜਿਹੇ ਵੀ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਦੁਨੀਆ 'ਤੇ ਸਾਰੇ ਲੋਕ ਹੀ ਮਾੜੇ ਨੇ, ਨਹੀਂ। ਕਈ ਪਰਸੈਂਟ ਅਗਰ ਤੁਸੀਂ ਕਿਤੇ ਦੇਖਣਾ ਹੋਵੇ ਨਾ ਰੱਬ ਵਸਦਾ, ਤਾਂ ਤੁਸੀਂ ਅੰਮ੍ਰਿਤਸਰ ਸਾਹਿਬ ਜਾ ਕੇ ਵੇਖੋ, ਦੁਨੀਆ ਇੰਨੀ ਹੋਏਗੀ ਕਿ ਬਸ ਸਾਰੀ ਦੁਨੀਆ ਚੰਗੀ ਹੈ ਜੋ ਪਰਮਾਤਮਾ ਦੇ ਲੜ ਲੱਗੀ ਹੈ। ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਚੁਪਹਿਰਿਆਂ 'ਚ ਸ਼ਾਮਿਲ ਹੋ ਕੇ ਵੇਖੋ, ਉੱਥੇ ਇੱਕ ਸਰ੍ਹੋਂ ਦਾ ਦਾਣਾ ਰੱਖਣ ਲਈ ਵੀ ਜਗ੍ਹਾ ਨਹੀਂ ਹੋਏਗੀ, ਇੰਨੀ ਦੁਨੀਆ ਹੋਏਗੀ। ਇੱਦਾਂ ਲੱਗੇਗਾ ਕਿ ਪੂਰਾ ਇੰਡੀਆ ਹੀ ਇੱਥੇ ਆ ਗਿਆ ਹੈ। ਇਹ ਵੀ ਦੇਖ ਕੇ ਖੁਸ਼ੀ ਮਿਲਦੀ ਹੈ ਕਿ ਇੰਨੇ ਲੋਕ ਪਰਮਾਤਮਾ ਨਾਲ ਜੁੜੇ ਹਨ, ਇੰਨੇ ਲੋਕ ਪਰਮਾਤਮਾ ਦੀ ਬੰਦਗੀ ਕਰਦੇ ਨੇ। ਦੇਖੋ, ਜੇ ਇਹ ਸਾਰੇ ਲੋਕ ਹੀ ਪਰਮਾਤਮਾ ਦੀ ਬੰਦਗੀ ਕਰਦੇ ਹਨ ਨਾ, ਤਾਂ ਸਾਡੇ ਦੇਸ਼ ਵਿੱਚ ਕੋਈ ਨੁਕਸਾਨ ਵੀ ਨਹੀਂ ਹੁੰਦਾ। ਸਾਡੇ ਪੰਜਾਬ ਨੂੰ ਕਿਸੇ ਦੀ ਤੱਤੀ ਵਾਹ ਵੀ ਨਹੀਂ ਲੱਗਦੀ ਅਤੇ ਕੋਈ ਇਹੋ ਜਿਹਾ ਹਾਦਸਾ ਵੀ ਨਹੀਂ ਵਾਪਰਦਾ, ਜਿਵੇਂ ਕਈ ਦੇਸ਼ਾਂ ਵਿੱਚ ਭੂਚਾਲ ਆਉਂਦੇ ਨੇ, ਕਈ ਕੁਛ ਹੋ ਜਾਂਦੇ ਨੇ। ਅਤੇ ਦੇਖੋ, ਇਹ ਸਤਿਗੁਰ ਦੀ ਨਗਰੀ ਹੈ ਨਾ ਜਿਹੜੀ ਅੰਮ੍ਰਿਤਸਰ, ਇੰਨੀ ਪਵਿੱਤਰ ਨਗਰੀ ਹੈ ਕਿ ਇੱਥੇ ਆਉਣ ਜਾਣ ਵਾਲੇ ਦਾ ਨਾ ਪੈਂਡਾ ਗੁਜ਼ਰ ਜਾਂਦਾ ਹੈ, ਵੀ ਆਉਣ ਜਾਣ ਵਾਲੇ ਦਾ ਵੀ ਮਤਲਬ ਦੁੱਖ ਕੱਟਿਆ ਜਾਂਦਾ ਹੈ। ਤਾਂ ਹੀ ਤਾਂ ਲੋਕ ਕਿਤੋਂ ਕਿਤੋਂ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ। ਅਜੇ ਹਿੰਦੂ, ਮੁਸਲਿਮ, ਸਿੱਖ, ਸਾਰੇ ਹੀ ਕਾਸਟਾਂ ਦੇ ਲੋਕ ਇੱਥੇ ਆਉਂਦੇ ਨੇ। ਅਸੀਂ ਵੇਖਿਆ ਹੀ ਹੋਏਗਾ, ਅਸੀਂ ਵੀ ਜਾਂਦੇ ਹਾਂ ਗੁਰਦੁਆਰਾ ਸਾਹਿਬ, ਆਪਾਂ ਦੇਖਦੇ ਹਾਂ ਕਿ ਕਿੰਨੀ ਸੰਗਤ ਹੁੰਦੀ ਹੈ ਗੁਰਦੁਆਰਾ ਸਾਹਿਬ ਜੋ ਪਰਮਾਤਮਾ ਦਾ ਨਾਮ ਜਪਦੇ ਨੇ। ਕਈ ਦੇਖੋ, ਕਈ ਅੰਗਰੇਜ਼ ਆਏ ਹੁੰਦੇ ਨੇ, ਉਹ ਵੀ ਦਰਸ਼ਨ ਕਰਨ ਆਏ ਹੁੰਦੇ ਨੇ। ਉਹਨਾਂ ਨੇ ਵੀ ਇਹਦੇ ਬਾਰੇ ਪੜ੍ਹਿਆ ਹੁੰਦਾ ਹੈ ਕਿ ਹਰਿਮੰਦਰ ਸਾਹਿਬ ਕਿਹਨੇ ਬਣਾਇਆ, ਕਿੱਦਾਂ ਇਸ ਦੀ ਨੀਂਹ ਰੱਖੀ ਜਾਂ ਕਿਵੇਂ ਇਹ ਬਣਾਇਆ ਗਿਆ, ਹੁਣ ਕਿੰਨੀ ਇਸ ਵਿੱਚ ਸ਼ਕਤੀ ਹੈ। ਆਪਣੇ ਸਾਡੇ ਦਸ਼ਮ ਗ੍ਰੰਥ ਰੱਖਿਆ ਹੋਇਆ ਹੈ ਵਿੱਚ, ਦਸਾਂ ਗੁਰੂਆਂ ਦੀ ਸ਼ਕਤੀ ਹੈ, ਸ਼ਹੀਦ ਸਿੰਘਾਂ ਦੀ ਸ਼ਕਤੀ ਹੈ। ਇਹ ਸਾਰੀਆਂ ਸ਼ਕਤੀਆਂ ਖਾਲਸਾ ਜੀ ਆਪਣੇ ਪ੍ਰਭੂ ਪਰਮਾਤਮਾ ਨੇ ਹੀ ਇੱਥੇ ਬਖਸ਼ੀਆਂ ਨੇ। ਦੇਖੋ, ਇੱਥੇ ਬੇਰੀ ਹੈ, ਜੋ ਅੰਮ੍ਰਿਤਸਰ ਸਾਹਿਬ ਵਿੱਚ ਬੇਰੀ ਹੈ ਨਾ, ਉਸ ਥੱਲੇ ਇਸ਼ਨਾਨ ਕਰਨ ਨਾਲ ਕੋਹੜੀ ਦਾ ਕੋਹੜ ਦੂਰ ਹੋ ਗਿਆ ਸੀਗਾ। ਅਤੇ ਵੇਖੋ, ਅਸੀਂ ਤਾਂ ਪਰਮਾਤਮਾ ਦੇ ਸਿੱਖ ਹਾਂ ਨਾ, ਸਾਡਾ ਤਾਂ ਪਰਮਾਤਮਾ ਖੁਦ ਹੀ ਸਾਡਾ ਉਧਾਰ ਕਰਨਗੇ। ਅਸੀਂ ਇੱਕ ਸੱਚੇ ਮਨ ਨਾਲ ਜਾ ਕੇ ਅਰਦਾਸ ਕਰਵਾਉਂਦੇ ਹਾਂ ਖਾਲਸਾ ਜੀ। ਸਾਨੂੰ ਇੱਕ ਜਿੱਦਾਂ ਮਤਲਬ ਮਨ 'ਚ ਅਟੂਟ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਮੇਰੀ ਜੋ ਹਾਜ਼ਰੀ ਹੈ ਉਹ ਮੇਰੇ ਪਰਮਾਤਮਾ ਦੇ ਘਰ ਵਿੱਚ ਲੱਗ ਗਈ ਹੈ। ਜਦੋਂ ਤੁਸੀਂ ਇਹੋ ਜਿਹਾ ਮਨ ਬਣਾ ਲੂੰਗੇ ਨਾ ਖਾਲਸਾ ਜੀ, ਤੁਹਾਨੂੰ ਵੱਡੇ ਤੋਂ ਵੱਡਾ ਰੋਗ, ਵੱਡੇ ਤੋਂ ਵੱਡੀ ਬਿਮਾਰੀ, ਕੋਈ ਕਰਜ਼ਾ, ਕੋਈ ਮੁਕੱਦਮਾ, ਕਿਸੇ ਤਰ੍ਹਾਂ ਦੀ ਕੋਰਟ ਕਚਹਿਰੀ ਦੇ ਕੇਸ, ਹਰ ਇੱਕ ਦੇ ਵਿੱਚੋਂ ਨਾ ਤੁਹਾਨੂੰ ਪਰਮਾਤਮਾ ਜੀ ਕੱਢ ਦੇਣਗੇ ਕਿ ਇਹ ਮੇਰੇ ਸਿੱਖ ਦੇ ਲਈ ਨਹੀਂ ਹੈ, ਮੇਰਾ ਸਿੱਖ ਮੇਰੀ ਬੰਦਗੀ ਕਰਦਾ ਹੈ, ਉਹਦੇ ਲਈ ਪਰਮਾਤਮਾ ਨੇ ਬਹੁਤ ਕੁਛ ਸੋਚਿਆ ਹੋਇਆ ਹੈ। ਅਸੀਂ ਪਰਮਾਤਮਾ 'ਤੇ ਇੱਕ ਵਾਰ ਵਿਸ਼ਵਾਸ ਤਾਂ ਕਰੀਏ। ਸਾਨੂੰ ਆਪਣੇ ਪਰਮਾਤਮਾ ਨੂੰ ਛੱਡ ਕੇ ਅਸੀਂ ਹੋਰ ਪੰਡਤਾਂ ਕੋਲ ਜਾਂਦੇ ਹਾਂ, ਕਈ ਹੱਥ ਦਿਖਾਉਣਗੇ, ਕਈ ਵਿੱਚੋਂ ਖਾਲਸਾ ਜੀ ਇਹੋ ਜਿਹੇ ਵੀ ਨੇ ਕਿ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਪਾਠ ਵੀ ਹਰ ਰੋਜ਼ ਕਰਦੇ ਨੇ, ਪਰ ਇੱਕ ਗੱਲ ਜਿੱਦਾਂ ਵੀ ਮਨ ਦੇ ਵਿੱਚ ਨਾ ਇੱਕ ਡਾਟ ਜਿਹਾ ਹੁੰਦਾ ਕਿ ਆਹ ਹੋ ਜਾਊਗਾ ਕਿ ਨਹੀਂ। ਅੱਜ ਅਸੀਂ ਤੁਹਾਨੂੰ ਇਹੋ ਜਿਹੀ ਹੀ ਕਥਾ ਨਾਲ ਤੁਹਾਨੂੰ ਦੱਸਾਂਗੇ ਕਿ ਦੇਖੋ, ਜੇ ਮਨ ਵਿੱਚ ਸ਼ੰਕਾ ਹੋਵੇ ਨਾ, ਉਹ ਕੰਮ ਕਦੇ ਨਹੀਂ ਹੁੰਦਾ। ਮਨ ਵਿੱਚ ਸ਼ੰਕਾ ਕੱਢ ਕੇ ਨਾ ਆਪਣੇ ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਜੇ ਉਹਨੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਦੁੱਖ, ਕੋਈ ਕਠਿਨਾਈ ਜਾਂ ਕੋਈ ਵੀ ਬਿਮਾਰੀ, ਕਿਸੇ ਤਰ੍ਹਾਂ ਦਾ ਵੀ ਕੋਈ ਰੋਗ ਜਾਂ ਕੋਈ ਵੀ ਪ੍ਰੋਬਲਮ ਤੁਹਾਡੇ ਅੱਗੇ ਪਾਈ ਹੈ ਨਾ, ਇਹ ਪਰਚਾ ਇੰਨਾ ਔਖਾ ਪਾਇਆ ਹੈ ਨਾ, ਇਹਨੂੰ ਹੱਲ ਕਰਨ ਦਾ ਉਦਾਹਰਨ ਵੀ ਪਰਮਾਤਮਾ ਨੇ ਖੁਦ ਹੀ ਦਿੱਤਾ ਹੋਏਗਾ। ਸਿਰਫ ਇੱਕ ਵਾਰ ਅਟੂਟ ਵਿਸ਼ਵਾਸ ਕਿ ਸਾਨੂੰ ਆਪਣੇ Waheguru 'ਤੇ ਅਟੂਟ ਵਿਸ਼ਵਾਸ ਹੈ, ਮਰ ਜਾਵਾਂਗੇ ਪਰ ਇਹਦੇ ਦਰ ਤੋਂ ਬਿਨਾਂ ਅਸੀਂ ਕਿਸੇ ਦਰ ਅੱਗੇ ਮੱਥਾ ਨਹੀਂ ਟੇਕਾਂਗੇ, ਇਹਦੇ ਦਰ ਤੋਂ ਬਿਨਾਂ ਅਸੀਂ ਕਿਤੇ ਵੀ ਸਿਰ ਨਹੀਂ ਝੁਕਾਵਾਂਗੇ। ਇੱਧਰ ਉੱਧਰ ਨਾ ਭਟਕੋ, ਇਸ ਕਰਕੇ ਸਿਰਫ ਆਪਣੇ ਗੁਰੂ ਵੱਲ ਧਿਆਨ ਦਿਓ, ਗੁਰਬਾਣੀ ਪੜ੍ਹੋ। ਖਾਲਸਾ ਜੀ, ਜਿੰਨੀ ਹੋ ਸਕਦੀ ਹੈ ਉਨੀ ਪੜ੍ਹੋ। ਇਹ ਦਬਾਅ ਨਹੀਂ ਗੁਰੂ ਨੇ ਪਾਇਆ। ਗੁਰੂ ਤਾਂ ਇਹ ਵੀ ਕਹਿੰਦੇ ਨੇ ਕਿ ਸਿਰਫ Waheguru ਦਾ ਸਿਮਰਨ ਕਰ, Waheguru. ਤੁਸੀਂ ਨਿਰੰਤਰ ਆਪਣੀ ਜੀਭਾ ਨਾਲ Waheguru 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 ਦਾ ਜਾਪ ਕਰੋ, ਸਤਿਨਾਮ ਦਾ ਜਾਪ ਕਰੋ। ਇਹ ਛੋਟੀਆਂ ਛੋਟੀਆਂ ਤੁਕਾਂ ਜੋ ਗੁਰਬਾਣੀ ਵਿੱਚ ਨੇ ਨਾ ਖਾਲਸਾ ਜੀ, ਇਹ ਬਹੁਤ ਹੀ ਮਨ ਨੂੰ ਸ਼ਾਂਤੀ ਦਿੰਦੀਆਂ ਨੇ। ਇਹ ਬਹੁਤ ਹੀ ਪ੍ਰਭਾਵਸ਼ਾਲੀ, ਸ਼ਕਤੀਸ਼ਾਲੀ ਇੱਕ ਮੰਤਰਾਂ ਦੀ ਤਰ੍ਹਾਂ ਕੰਮ ਕਰਦੀਆਂ ਨੇ। ਜਿਸ ਵੀ ਸ਼ਬਦ ਨੂੰ, ਗੁਰਬਾਣੀ ਦੇ ਕਿਸੇ ਵੀ ਸ਼ਬਦ ਨੂੰ ਤੁਸੀਂ ਜਾਪ ਕਰੋਗੇ ਨਾ ਖਾਲਸਾ ਜੀ, ਉਹ ਪੂਰੀ ਗੁਰਬਾਣੀ ਦਾ ਹੀ ਅਸਰ ਹੋਏਗਾ।
ਸਭ ਤੋਂ ਮੇਨ, ਜੇ ਤੁਸੀਂ ਗੁਰਬਾਣੀ ਨਹੀਂ ਪੜ੍ਹ ਸਕਦੇ ਖਾਲਸਾ ਜੀ, ਤੁਸੀਂ ਸਤਿਨਾਮ ਤੇ Waheguru ਦਾ ਜਾਪ ਕਰੋ। ਤੁਸੀਂ ਇਹ ਵੀ ਨਹੀਂ ਕਰ ਸਕਦੇ, ਮੂਲ ਮੰਤਰ ਖਾਲਸਾ ਜੀ, ਜੋ ਸਾਡਾ ਮੂਲ ਮੰਤਰ ਹੈ ਨਾ, ਉਸ ਵਿੱਚ ਸਭ ਕੁਝ ਹੈ। ਉਸ ਵਿੱਚ ਇੰਨੀ ਸ਼ਕਤੀ ਹੈ ਕਿ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਮੂਲ ਮੰਤਰ ਦਾ ਪਾਠ 10 ਦਿਨ ਕੀਤਾ, 11 ਦਿਨ ਕੀਤਾ ਜਾਂ 21 ਦਿਨ ਕੀਤਾ, ਨਿਹਚਾ ਨਾਲ ਕੀਤਾ। ਅਸੀਂ ਮਨ ਵਿੱਚੋਂ ਹੰਕਾਰ, ਮਨ ਵਿੱਚੋਂ ਵੈਰ, ਮਨ ਵਿੱਚੋਂ ਕਾਮ ਕ੍ਰੋਧ ਸਭ ਕੁਝ ਛੱਡ ਕੇ ਅਸੀਂ ਮੂਲ ਮੰਤਰ ਦਾ ਜਾਪ ਕੀਤਾ ਹੈ ਤੇ ਖਾਲਸਾ ਜੀ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ। ਇਹ ਜ਼ਰੂਰੀ ਹੈ ਕਿ ਸਿਰਫ ਇੱਕ ਮਨ ਵਿੱਚ ਵਿਸ਼ਵਾਸ ਬਣਾ ਕੇ ਰੱਖੋ, ਸਿਰਫ ਆਪਣੇ ਪਰਮਾਤਮਾ ਪ੍ਰਭੂ ਲਈ, ਕਿਉਂਕਿ ਜਿਸ 'ਤੇ ਸਾਨੂੰ ਵਿਸ਼ਵਾਸ ਹੋਏਗਾ ਨਾ ਖਾਲਸਾ ਜੀ, ਉਹ ਕਾਰਜ ਸਾਡੇ ਆਪੇ ਹੀ ਸਿੱਧ ਹੋ ਜਾਣਗੇ। ਕਹਿੰਦੇ ਇੱਕ ਮਾਤਾ ਸੀ, ਮਾਤਾ ਜੋ ਹੈ ਉਹ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰਦੇ ਨੇ। ਮਨ ਵਿੱਚ ਸਿਰਫ ਇੱਕ ਸ਼ੰਕਾ ਜਿਹੀ ਸੀ ਵੀ ਉਹਨਾਂ ਦਾ ਨਾ ਬੇਟਾ ਬਿਮਾਰ ਹੋ ਗਿਆ ਸੀਗਾ। ਉਹ ਮਤਲਬ ਕਿ ਕਹਿੰਦੇ ਕਿ ਉਹ ਨਾ ਸਕੂਟਰੀ ਤੋਂ ਗਿਰ ਗਿਆ ਸੀ। ਉਹਨਾਂ ਦੇ ਲੱਕ ਦੇ ਵਿੱਚ ਇੰਨੀ ਜ਼ਬਰਦਸਤ ਸੱਟ ਲੱਗੀ ਕਿ ਉਹ ਕੋਲੋਂ ਉੱਠਿਆ ਵੀ ਨਾ ਜਾਵੇ। ਮਾਤਾ ਬਹੁਤ ਦੁਖੀ ਹੋ ਗਏ। ਇਹ ਮਾਤਾ ਜੀ ਨੇ ਖੁਦ ਦੱਸਿਆ ਹੈ ਉਹਨਾਂ ਨਾਲ ਜੋ ਬੀਤਿਆ ਹੈ। ਖਾਲਸਾ ਜੀ, ਜਦੋਂ ਅਸੀਂ ਇਸ ਗੱਲਾਂ ਨੂੰ ਸੁਣਦੇ ਹਾਂ ਨਾ, ਤਾਂ ਮਨ ਵਿੱਚ ਇੱਕ ਤਰਫ ਤੋਂ ਤਾਂ ਦੁੱਖ ਆਉਂਦਾ ਹੈ ਕਿ ਅਸੀਂ ਵੀ ਸਿੱਖ ਹਾਂ, ਅਸੀਂ ਸਿੱਖ ਹੋ ਕੇ ਕਿੱਥੇ ਕਿੱਥੇ ਭਟਕ ਰਹੇ ਹਾਂ। ਪਰ ਕਹਿੰਦੇ ਨੇ ਕਿ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਸੁਣੀਦੀਆਂ ਨੇ ਨਾ, ਸੱਚੀ ਖਾਲਸਾ ਜੀ, ਹੱਡ ਬੀਤੀਆਂ, ਤੇ ਮਨ ਵਿੱਚ ਹੁੰਦਾ ਹੈ ਕਿ ਸਾਨੂੰ ਸਾਡੇ ਪ੍ਰਭੂ ਪਿਤਾ ਦੇ ਅੱਗੇ ਸਾਰੇ ਅਰਦਾਸਾਂ ਕਰਨ ਵਾਲੇ ਜਿਹੜੇ ਉਹਨਾਂ ਦੇ ਅੱਗਿਓਂ ਵਿਚੋਲੇ ਹਨ, ਅਸੀਂ ਉਹਨਾਂ ਤੋਂ ਕਿਉਂ ਅਰਦਾਸ ਕਰੀਏ? ਅਸੀਂ ਸਿੱਧਾ ਆਪਣੇ ਸ਼ਹੀਦ ਸਿੰਘਾਂ ਅੱਗੇ ਅਰਦਾਸ ਕਰੀਏ, ਆਪਣੇ ਗੁਰੂ ਅੱਗੇ ਅਰਦਾਸ ਕਰੀਏ, ਦਸ਼ਮ ਗ੍ਰੰਥ ਅੱਗੇ ਅਰਦਾਸ ਕਰੀਏ। ਖਾਲਸਾ ਜੀ, ਆਪਣੀਆਂ ਬੇਨਤੀਆਂ ਜਦ ਤੱਕ ਉੱਥੇ ਪਹੁੰਚਣਗੀਆਂ, ਖਾਲਸਾ ਜੀ, ਆਪਾਂ ਨੂੰ ਪਰਮਾਤਮਾ ਖੁਦ ਸਾਡੀ ਬਾਂਹ ਫੜਨਗੇ। ਇਸ ਕਰਕੇ ਖਾਲਸਾ ਜੀ, ਇਸ ਕਥਾ ਨੂੰ ਇੱਕ ਅਸੀਂ ਕਥਾ ਦਾ ਰੂਪ ਦੇ ਦਿੰਦੇ ਹਾਂ, ਜੋ ਕਿ ਅਸੀਂ ਦੁਨੀਆ ਦੇ ਵਿੱਚ ਦੁਨਿਆਵੀ ਹੱਡ ਬੀਤੀਆਂ ਜੋ ਸੁਣਦੇ ਹਾਂ, ਜੋ ਅੱਖੀਂ ਵੇਖਦੇ ਹਾਂ ਖਾਲਸਾ ਜੀ, ਉਹ ਵੇਖ ਕੇ ਤੁਹਾਡੇ ਨਾਲ ਅਸੀਂ ਅੱਜ ਸਾਂਝੀ ਕਰਾਂਗੇ। ਇਹ ਮਾਤਾ ਜੀ ਨੇ, ਇਹ ਕਹਿੰਦੇ ਨੇ ਕਿ ਸਾਡੇ ਘਰ ਦੇ ਕੋਲ ਗੁਰਦੁਆਰਾ ਹੈ ਤੇ ਮੇਰਾ ਬੇਟਾ ਸਕੂਟਰੀ ਤੋਂ ਜਾ ਰਿਹਾ ਸੀ। ਕਹਿੰਦੇ ਇੱਕ ਦਿਨ ਉਹਦੇ ਨਾ ਬਹੁਤ ਗਿਰ ਗਿਆ ਤੇ ਉਹਦੇ ਬਹੁਤ ਜ਼ਿਆਦਾ ਸੱਟ ਲੱਗ ਗਈ, ਉਹਦੀ ਸੱਟ ਉਹਦੇ ਲੱਕ 'ਚ ਲੱਗ ਗਈ। ਉਸ ਤੋਂ ਬਾਅਦ ਕਹਿੰਦੇ ਮੇਰਾ ਬੇਟਾ ਉੱਠਿਆ ਨਹੀਂ 2-3 ਦਿਨ, ਉੱਠਿਆ ਨਾ ਜਾਵੇ ਨਾ ਬੈਠਿਆ ਜਾਵੇ। ਚਿੰਤਾ ਹੋ ਗਈ ਕਿ ਕਿਤੇ ਰੀੜ੍ਹ ਦੀ ਹੱਡੀ ਦੇ ਮਣਕੇ ਨਾ ਦੱਬੇ ਗਏ ਹੋਣ ਜਾਂ ਕੁਛ ਵੀ ਫ੍ਰੈਕਚਰ ਨਾ ਹੋ ਗਿਆ ਹੋਵੇ ਕਮਰ 'ਚ। ਕਹਿੰਦੇ ਕਿ ਬਹੁਤ ਜ਼ਿਆਦਾ ਬਿਮਾਰ ਰਹਿਣ ਲੱਗ ਪਿਆ। ਕਹਿੰਦੇ ਕਿ ਡਾਕਟਰਾਂ ਕੋਲ ਦਵਾਈ ਦਵਾਈ, ਸਾਰੇ ਡਾਕਟਰਾਂ ਦੇ ਕੋਲੋਂ ਕਹਿੰਦੇ ਮੈਂ ਦਵਾਈ ਦਵਾਈ, ਮੈਂ ਬਹੁਤ ਹੰਭ ਚੁੱਕੀ ਸੀ ਕਿ ਹੁਣ ਇਹ ਕਦੋਂ ਉੱਠੇਗਾ, ਕਿਉਂਕਿ ਜਿਸ ਮਾਂ ਦਾ ਜਵਾਨ ਗੱਭਰੂ ਜਵਾਨ ਪੁੱਤ ਮੰਜੀ 'ਤੇ ਪੈ ਜੇ, ਇਹ ਬਹੁਤ ਦੁੱਖ ਦੀ ਗੱਲ ਹੈ ਖਾਲਸਾ ਜੀ। ਪਰ ਇੱਕ ਗੱਲ ਹੈ ਨਾ ਕਿ ਦੇਖੋ, ਜੇ ਪਰਮਾਤਮਾ ਨੇ ਕਸ਼ਟ ਪਾਇਆ ਹੈ ਨਾ, ਕਹਿੰਦੇ ਇੱਕ ਦਿਨ ਸਵੇਰਾ, ਦੂਜੇ ਦਿਨ ਰਾਤ, ਰਾਤ ਤੋਂ ਬਾਅਦ ਫਿਰ ਸਵੇਰਾ। ਜੇ ਮੀਂਹ ਪੈਂਦਾ ਹੈ ਤਾਂ ਸੁੱਕੀ ਹਵਾ, ਠੰਡੀ ਹਵਾ ਵੀ ਚੱਲਦੀ ਹੈ, ਤੇ ਜੇ ਸ਼ਾਮ ਹੁੰਦੀ ਹੈ ਤਾਂ ਸਵੇਰਾ ਵੀ ਹੁੰਦਾ ਹੈ।
ਠੀਕ ਹੈ, ਜੇ ਦਿਨ ਚੜ੍ਹਿਆ ਹੈ ਤੇ ਉਹਨੇ ਢਲਣਾ ਵੀ ਜ਼ਰੂਰ ਹੈ। ਜੇ ਬੰਦਾ ਪੈਦਾ ਹੋਇਆ ਹੈ ਤੇ ਉਹਨੇ ਚਲੋ ਆਪਣੇ ਜਿੰਨੇ ਕੁ ਸਵਾਸ ਦਿੱਤੇ ਨੇ ਗੁਰੂ ਨੇ, ਓਨੇ ਕੁ ਭੁਗਤ ਕੇ ਫਿਰ ਉਹਨੇ ਉੱਥੇ ਹੀ ਜਾਣਾ ਹੈ ਖਾਲਸਾ ਜੀ। ਅਤੇ ਕਹਿੰਦੇ ਕਿ ਮਾਤਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਨਾ ਬਿਸਤਰ 'ਤੇ ਪੈ ਗਿਆ ਸੀ, ਬਿਲਕੁਲ ਬਿਸਤਰ 'ਤੇ ਪੈ ਗਿਆ ਸੀ, ਵੀ ਉਹਨੂੰ ਮਹੀਨਾ ਹੋ ਗਿਆ ਸੀਗਾ। ਸਾਰੇ ਕੰਮ ਮਾਤਾ ਆਪ ਹੀ ਕਰਦੇ ਸਨ ਕਿਉਂਕਿ ਕੁਆਰਾ ਸੀ। ਇੱਕ ਭੈਣ ਸੀ, ਉਹ ਸਕੂਲ ਜਾਂਦੀ ਸੀ ਪੜ੍ਹਨ ਵਾਸਤੇ, ਪਿਤਾ ਜੀ ਵੀ ਕੰਮ 'ਤੇ ਜਾਂਦੇ ਸਨ, ਮਾਤਾ ਸਿਰਫ ਆਪਣੇ ਬੇਟੇ ਦੀ ਦੇਖਭਾਲ ਕਰਦੇ ਸਨ, ਉਹ ਘਰੇ ਸੀ। ਚਲੋ ਮੰਜੇ 'ਤੇ ਪਿਆ ਪੁੱਤ ਬਰਦਾਸ਼ਤ ਤਾਂ ਨਹੀਂ ਹੁੰਦਾ ਕਿਸੇ ਤੋਂ, ਦੁੱਖ ਵਾਲੀ ਗੱਲ ਹੈ। ਕਹਿੰਦੇ ਮਾਤਾ ਨੇ ਪਾਠ ਕਰਿਆ ਕਰਨਾ। ਕਹਿੰਦੇ ਇੱਕ ਦਿਨ ਉਹਨਾਂ ਦੇ ਘਰ ਨਾ ਗਵਾਂਢਣ ਆ ਗਈ ਸੀ, ਉਹ ਕਹਿ ਕੇ ਗਈ ਕਿ ਤੂੰ ਨਾ ਕਿਸੇ ਬਾਬੇ ਕੋਲ ਢਾਲਾ ਕਰਾ ਕਿ ਕਿਤੇ ਇਹਦੇ ਵਿੱਚ ਕੁਛ ਕੀਤਾ ਕਰਾਇਆ ਤਾਂ ਨਹੀਂ। ਖਾਲਸਾ ਜੀ, ਸਾਨੂੰ ਫਿਜ਼ੀਕਲੀ ਸੱਟ ਲੱਗੀ ਹੈ, ਸਾਡੀ ਕਮਰ ਦੇ ਵਿੱਚ ਕੋਈ ਨੁਕਸ ਹੋਇਆ ਹੈ, ਮਹੀਨੇ ਡੇਢ ਮਹੀਨੇ ਦਾ ਜੇ ਦਰ ਠੀਕ ਹੋ ਜਾਵੇਗਾ, ਡਾਕਟਰਾਂ ਨੇ ਕਿਹਾ ਹੈ, ਫਿਰ ਸਾਨੂੰ ਇੱਧਰ ਉੱਧਰ ਭਟਕਣ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ। ਪਰ ਸਾਡਾ ਮਨ ਇਹ ਕਹਿੰਦਾ ਹੈ ਕਿ ਪਤਾ ਨਹੀਂ ਫਲਾਣੀ ਥਾਂ 'ਤੇ ਕਿਸੇ ਬਾਬੇ ਕੋਲ ਮੈਂ ਝਾੜਾ ਕਰਾ ਲਿਆਵਾਂ ਜਾਂ ਦੂਜੀ ਥਾਂ 'ਤੇ ਜਾ ਕੇ ਕਿਸੇ ਬਾਬੇ ਕੋਲ ਮੈਂ ਢਾਲਾ ਕਰਾ ਦੇਵਾਂ, ਕੀ ਪਤਾ ਮੇਰਾ ਪੁੱਤ ਤੁਰਨ ਹੀ ਲੱਗ ਜੇ। ਆਹ ਵੇਖੋ, ਪਰਮਾਤਮਾ 'ਤੇ ਸ਼ੰਕਾ ਵਾਲੀ ਗੱਲ ਹੈ ਨਾ, ਜਦੋਂ ਤੁਸੀਂ ਸੁਬਾਹ ਉੱਠ ਕੇ ਪਾਠ ਕੀਤਾ ਹੈ, ਅਰਦਾਸ ਕੀਤੀ ਹੈ ਆਪਣੇ ਗੁਰੂ ਅੱਗੇ, ਤੁਹਾਡਾ ਗੁਰੂ ਤੁਹਾਡੀ ਜ਼ਰੂਰ ਸੁਣੇਗਾ। ਇੰਨਾ ਕੁ ਵਿਸ਼ਵਾਸ ਤਾਂ ਰੱਖੋ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘਾਂ ਦੇ ਅੱਗੇ ਕੀਤੀ ਹੋਈ ਕੋਈ ਵੀ ਅਰਦਾਸ ਖਾਲੀ ਨਹੀਂ ਜਾਂਦੀ ਖਾਲਸਾ ਜੀ। ਬਸ ਅਰਦਾਸ ਕਰਨ ਦਾ ਢੰਗ ਸਿੱਖੋ ਸੱਚੇ ਪਾਤਸ਼ਾਹ ਜੀ ਕੋਲੋਂ ਕਿ ਅਸੀਂ ਕਿਵੇਂ ਮੰਗਣਾ ਹੈ। ਕਹਿੰਦੇ ਉਹ ਮਾਤਾ ਨੇ ਪਾਠ ਵੀ ਕਰਿਆ ਕਰਨਾ। ਕਹਿੰਦੇ ਫਿਰ ਮਾਤਾ ਕੋਲ ਗੁਰਦੁਆਰੇ ਵੀ ਘੱਟ ਜਾਇਆ ਜਾਂਦਾ ਸੀ, ਗੁਰਦੁਆਰੇ ਵੀ ਕਈ ਕਈ ਵੇਲੇ ਚਲੇ ਜਾਂਦੇ ਸਨ, ਮੱਥਾ ਟੇਕ ਕੇ ਆਉਂਦੇ ਸਨ। ਸਿਰਫ ਖਾਲਸਾ ਜੀ ਇਹ ਨਹੀਂ ਕਿ ਅਸੀਂ ਆਪਣੀ ਹਾਜ਼ਰੀ ਲਗਾਏ, ਸਾਡਾ ਕੰਮ ਖਤਮ। Waheguru ਦੇ ਨਾਲ ਬੈਠ ਕੇ, Waheguru ਦੇ ਰੰਗ ਵਿੱਚ ਭਿੱਜ ਕੇ ਉਹਨਾਂ ਨਾਲ ਗੱਲਾਂ ਕਰੋ, ਪਰਮਾਤਮਾ ਖੁਦ ਹਾਮੀ ਭਰਦੇ ਨੇ। ਪਰਮਾਤਮਾ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਜਦੋਂ ਤੁਸੀਂ ਗੁਰਦੁਆਰਾ ਸਾਹਿਬ ਬੈਠਦੇ ਹੋ ਨਾ, ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੈਠ ਕੇ ਆਪਣਾ ਦੁੱਖ ਮਨ ਵਿੱਚ ਗੁਰੂ ਨਾਲ ਜ਼ਰੂਰ ਸਾਂਝਾ ਕਰਿਆ ਕਰੋ। ਅੱਧੇ ਨਾਲੋਂ ਦੁੱਖ ਤਾਂ ਜਦੋਂ ਤੁਸੀਂ ਗੁਰੂ ਨੂੰ ਸੁਣਾਓਗੇ ਨਾ ਕਿ ਬਾਬਾ ਜੀ ਵੀ ਜਿਵੇਂ ਮੇਰਾ ਪੁੱਤ ਹੈ ਕਿ ਇਹਨੂੰ ਤੁਸੀਂ ਪਰਮਾਤਮਾ ਤੂੰ ਹੀ ਠੀਕ ਕਰਨਾ ਹੈ, ਮੈਨੂੰ ਤੇਰੇ ਤੋਂ ਆਸ ਹੈ, ਮੈਨੂੰ ਤੇਰੇ ਤੋਂ ਹੀ ਉਮੀਦ ਹੈ ਅਤੇ ਮੈਂ ਆਸ ਕਿਸੇ ਹੋਰ 'ਤੇ ਨਹੀਂ ਰੱਖ ਸਕਦੀ ਪਰਮਾਤਮਾ, ਕਿਉਂਕਿ ਮੈਂ ਤੇਰੇ ਲੜ ਲੱਗੀ ਹਾਂ। ਹੁਣ ਜੋ ਵੀ ਕਰਨਾ ਹੈ ਇਹ ਤੁਹਾਡੀ ਮਰਜ਼ੀ ਹੈ ਪਰਮਾਤਮਾ। ਅਤੇ ਪਰਮਾਤਮਾ ਜੀ ਸਾਡੀ ਕੀਤੀ ਹੋਈ ਅਰਦਾਸ ਕਿਤੇ ਵਿਅਰਥ ਜਾਣ ਦੇਣਗੇ ਕਿ ਅਸੀਂ ਸਵੇਰੇ 5 ਵਜੇ ਉੱਠ ਕੇ ਅਸੀਂ ਪਾਠ ਕਰਦੇ ਹਾਂ, 5 ਵਜੇ ਉੱਠ ਕੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਆਪਣੇ ਪ੍ਰਭੂ ਦੇ ਲਈ ਇੰਨਾ ਟਾਈਮ ਕੱਢਦੇ ਹਾਂ, ਅਤੇ ਪਰਮਾਤਮਾ ਥੋੜ੍ਹੀ ਨਾ ਇਹ ਹੈ ਕਿ ਇਹ ਇਨਸਾਨ ਹੈ ਕਿ ਇਹਦੇ ਕੱਲ੍ਹ ਸੁਣਾਂਗਾ, ਉਹਦੀ ਪਰਸੋਂ ਸੁਣਾਂਗਾ। ਪਰਮਾਤਮਾ ਸਾਰਿਆਂ ਨੂੰ ਇੱਕੋ ਸਾਰ ਸੁਣਦਾ ਹੈ, ਇੱਕੋ ਸਾਰ ਦੇਖਦਾ ਹੈ। ਪਰਮਾਤਮਾ ਦੀ ਨਜ਼ਰ 'ਚ ਕੋਈ ਉੱਤੇ ਨੀਵੇਂ ਨਹੀਂ, ਕੋਈ ਅਮੀਰ ਨਹੀਂ ਕਿ ਕੋਈ ਮਹਿੰਗਾ ਸੂਟ ਪਾ ਕੇ ਆ ਗਈ ਜਨਾਨੀ, ਜਾਂ ਕਿਸੇ ਨੇ 5000 ਵਾਲਾ ਪਾਇਆ ਅਤੇ ਕਿਸੇ ਨੇ 500 ਵਾਲਾ ਪਾਇਆ, ਵੀ 500 ਵਾਲੇ ਦੀ ਬਾਅਦ 'ਚ ਅਰਦਾਸ ਕਰਾਂਗਾ ਅਤੇ ਪਹਿਲਾਂ 500 ਵਾਲੇ ਦੀ, 5000 ਵਾਲੇ ਦੀ ਮੈਂ ਪਹਿਲਾਂ ਗੱਲ ਪੂਰੀ ਕਰ ਲਾਂ। ਇਹੋ ਜਿਹਾ ਕੁਛ ਨਹੀਂ ਖਾਲਸਾ ਜੀ। ਰੱਬ ਨੇ ਤਾਂ ਜੇ ਮਿਹਰ ਕਰਨੀ ਤਾਂ ਭਿਖਾਰੀ 'ਤੇ ਵੀ ਕਰ ਦੇਣੀ, ਜਿਹੜਾ ਮੰਗਤਾ, ਜਿਹਦੇ ਤਨ 'ਤੇ ਕੱਪੜਾ ਵੀ ਨਹੀਂ ਹੈ।
ਸਾਨੂੰ ਇੱਦਾਂ ਦਾ ਵਿਸ਼ਵਾਸ ਬਣਾਉਣਾ ਪਏਗਾ ਆਪਣੇ ਪਰਮਾਤਮਾ 'ਤੇ। ਅਤੇ ਤਾਂ ਕਰਕੇ ਕਹਿੰਦੇ ਨਾ ਕਿ Waheguru ਦਾ ਨਾਮ ਜ਼ਰੂਰ ਜਪਿਆ ਕਰੋ, ਜਿੰਨਾ ਹੋ ਸਕਦਾ ਹੈ ਪਾਠ ਕਰਿਆ ਕਰੋ, ਆਪਣੇ ਪ੍ਰਭੂ ਪਰਮਾਤਮਾ 'ਤੇ ਭਰੋਸਾ ਰੱਖਿਆ ਕਰੋ। ਉਹ ਮਾਤਾ ਕਹਿੰਦੇ ਕਿ ਚਲੋ ਮੈਂ ਪੰਡਤਾਂ ਕੋਲ ਵੀ ਗਈ। ਕਹਿੰਦੇ ਮੈਨੂੰ ਫੇਰ ਮੇਰੇ ਮੁੰਡੇ ਨੂੰ ਉਹਨੇ ਕਿਹਾ ਕਿ ਇਹਦੇ 'ਤੇ ਤਾਂ ਕੋਈ ਆਹ ਕਾਲ ਸਰਪ ਦੋਸ਼ ਹੈ, ਕੋਈ ਐਸਾ ਦੋਸ਼ ਹੈ, ਇਹਦੀ ਤਾਂ ਦੁਰਘਟਨਾ ਹੋਣੀ ਹੀ ਸੀ, ਹੁਣ ਇਹ ਮੋਟਰਸਾਈਕਲ ਨਹੀਂ ਚਲਾ ਸਕੇਗਾ। ਕਹਿੰਦੇ ਮੇਰੇ ਮਨ 'ਚ ਇਹੋ ਜਿਹੇ ਵਹਿਮ ਪਾਤੇ ਵੀ ਮੈਨੂੰ ਇੰਝ ਲੱਗਾ ਕਿ ਮੇਰੀ ਜ਼ਿੰਦਗੀ ਦਾ ਸਭ ਕੁਛ ਤਹਿਸ ਨਹਿਸ ਹੋ ਗਿਆ ਹੈ। ਮਾਤਾ ਬਹੁਤ ਦੁਖੀ ਰਹਿਣ ਲੱਗ ਪਏ। ਕਹਿੰਦੇ ਕਿ ਜਦੋਂ ਦੁਖੀ ਰਹਿਣ ਲੱਗ ਪਏ, ਘਰੇ ਇੱਕ ਪੁੱਤ ਮੰਜੀ 'ਤੇ ਪਿਆ, ਇੱਕ ਮਾਤਾ ਉੱਦਾਂ ਦੁਖੀ ਹੋ ਗਏ ਡਿਪਰੈਸ਼ਨ ਦੇ ਵਿੱਚ। ਅਤੇ ਕਹਿੰਦੇ ਮੇਰੀ ਨਾ ਮਤਲਬ ਦਿਲ ਦੇ ਵਿੱਚ ਬਹੁਤ ਦੁੱਖ ਲੱਗਿਆ। ਕਹਿੰਦੇ ਮੇਰੀ ਬੇਟੀ ਨੇ ਕਿਹਾ ਕਿ ਮੰਮੀ, ਤੁਸੀਂ ਇੰਨਾ ਦੁਖੀ ਨਾ ਹੋਵੋ, ਕਿਉਂ ਨਾ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਦੀ ਇੰਨੀ ਮਹਿਮਾ ਸੁਣੀ ਦੀ ਹੈ, ਤੁਸੀਂ ਵੀ ਸੁਣਦੇ ਹੋ, ਇੰਨੀ ਮਹਿਮਾ ਸੁਣੀ ਦੀ ਹੈ, ਕਿਉਂ ਨਾ ਤੁਸੀਂ ਵੀ ਧੰਨ ਧੰਨ ਬਾਬਾ ਦੀਪ ਸਿੰਘ ਦੇ ਇੱਕ ਵਾਰ ਉਹਨਾਂ ਦੇ ਘਰ 'ਚ ਜਾ ਕੇ ਜੋਤ ਜਗਾ ਕੇ ਉੱਥੋਂ ਦਾ ਘਿਓ ਲਿਆ ਕੇ ਕਿਉਂ ਨਾ ਵੀਰ ਦੇ ਆਪਾਂ ਮਾਲਿਸ਼ ਕਰੀਏ ਜਾਂ ਆਪਣੇ ਵੀਰ 'ਤੇ ਲਾਈਏ, ਅਤੇ ਕੀ ਪਤਾ ਸਾਡਾ ਵੀਰ ਵੀ ਠੀਕ ਹੋ ਜਾਵੇ। ਕਹਿੰਦੇ ਜਦੋਂ ਮੇਰੀ ਬੇਟੀ ਨੇ ਇੰਨੇ ਵਿਸ਼ਵਾਸ ਨਾਲ ਕਿਹਾ ਨਾ ਕਿ ਉਹ ਬਾਬਾ ਜੀ 'ਤੇ ਮੈਨੂੰ ਵਿਸ਼ਵਾਸ ਹੈ, ਆਪਣੇ ਪਰਮ ਪਿਤਾ 'ਤੇ। ਕਹਿੰਦੇ ਮੇਰੀ ਬੇਟੀ ਬਹੁਤ ਘੱਟ ਪਾਠ ਕਰਦੀ ਸੀ ਵੀ ਕਦੇ ਕਦਾਈ ਕਰ ਲੈਣਾ, ਚਲੋ ਜੇ ਟਾਈਮ ਲੱਗਾ ਤਾਂ ਨਹੀਂ ਤਾਂ ਨਹੀਂ। ਕਹਿੰਦੇ ਵੀ ਬੇਟੀ ਰੋਜ਼ ਮਤਲਬ ਮੈਨੂੰ ਨਾ ਕਥਾ ਲਾ ਕੇ ਦੇ ਦੇਣੀ ਕਰਨੀ, ਜਦੋਂ ਮੈਂ ਇਹ ਕੋਈ ਗੱਲ ਸੁਣਨੀ ਕਰਨੀ ਕਿਸੇ ਭੈਣ ਦੀ ਜਾਂ ਕਿਸੇ ਵੀਰ ਦੀ, ਕਹਿੰਦੇ ਮੇਰਾ ਨਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ ਪਰਮਾਤਮਾ 'ਤੇ ਕਿ ਮੈਂ ਤਾਂ ਪਾਗਲ ਹਾਂ ਕਿ ਇੱਧਰ ਉੱਧਰ ਭਟਕ ਰਹੀ ਹਾਂ, ਮੈਂ ਆਪਣੇ ਗੁਰੂ ਦੇ ਦੁਆਰੇ ਕਿਉਂ ਨਹੀਂ ਜਾਂਦੀ। ਕਹਿੰਦੇ ਕਿ ਮੈਂ ਉਸ ਦਿਨ, ਕਹਿੰਦੇ 2 ਦਿਨਾਂ ਬਾਅਦ ਨਾ ਮੈਂ ਪੱਕਾ ਠਾਣ ਲਿਆ ਮੈਂ ਗੁਰਦੁਆਰਾ ਸਾਹਿਬ ਜਾਣਾ ਹੈ। ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਗਏ। ਬੇਟਾ ਮੇਰਾ ਕਹਿੰਦੇ ਘਰੇ ਹੀ ਸੀ, ਉਹਦੀ ਤਬੀਅਤ ਠੀਕ ਨਹੀਂ ਸੀ, ਵੀ ਮੰਜੇ 'ਤੇ ਤਾਂ ਹੈਗਾ ਹੀ ਸੀ। ਕਹਿੰਦੇ ਜਦੋਂ ਅਸੀਂ ਘਰ ਆਏ ਨਾ, ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕਿਆ, ਅਰਦਾਸ ਬੇਨਤੀ ਕਰਵਾਈ ਆਪਣੇ ਪੁੱਤਰ ਲਈ, ਕਹਿੰਦੇ ਫਿਰ ਮੈਂ ਜੋਤ 'ਚ ਘਿਓ ਪਾਇਆ ਅਤੇ ਜੋਤ ਦਾ ਘਿਓ ਲੈ ਕੇ ਵੀ ਆਈ। ਕਹਿੰਦੇ ਜਿਵੇਂ ਜਿਵੇਂ ਮੈਨੂੰ ਉੱਥੇ ਇੱਕ ਭੈਣ ਜੀ ਮਿਲੇ, ਉਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਘਰ ਬੈਠ ਕੇ ਚੁਪਹਿਰਾ ਸਾਹਿਬ ਕੱਟਣਾ ਹੈ, ਤੁਸੀਂ ਬਾਬਾ ਜੀ ਦੇ ਸਰੂਪ ਅੱਗੇ ਜੋਤ ਜਗਾਉਣੀ ਹੈ, ਸਾਫ਼ ਕੱਪੜਾ ਵਿਛਾ ਕੇ ਆਸਣ ਲਾ ਕੇ ਤੁਸੀਂ ਬਹਿਣਾ ਹੈ, ਇੱਕ ਥਾਂ 'ਤੇ ਬਾਬਾ ਜੀ ਲਈ ਆਸਣ ਲਾਉਣਾ ਹੈ, ਜੋਤ ਜਗਾਉਣੀ ਹੈ, ਕੜਾਹ ਪ੍ਰਸ਼ਾਦ ਬਣਾਉਣਾ ਹੈ। ਪਹਿਲੀ ਵਾਰ ਜਦੋਂ ਚੁਪਹਿਰਾ ਸਾਹਿਬ ਤੁਸੀਂ ਕੱਟਦੇ ਹੋ ਤਾਂ ਇਹ ਸਾਰੀਆਂ ਚੀਜ਼ਾਂ ਦੀ ਪਾਲਣਾ ਕਰੀਦੀ ਹੈ। ਉਹਨਾਂ ਨੇ ਮੈਨੂੰ ਵਿਸਤਾਰ ਨਾਲ ਸਮਝਾਇਆ। ਕਹਿੰਦੇ ਮੈਂ ਘਰੇ ਆ ਗਈ। ਕਹਿੰਦੇ ਮੈਨੂੰ ਐਵੇਂ ਲੱਗਾ ਕਿ ਮੈਨੂੰ ਪਤਾ ਨਹੀਂ ਕੀ ਮਿਲ ਗਿਆ ਹੁੰਦਾ। ਮਾਤਾ ਕਹਿੰਦੇ ਮੇਰੇ ਦਿਲ 'ਚ ਬਹੁਤ ਖੁਸ਼ੀ ਸੀ, ਮੇਰੇ ਦਿਲ ਦੇ ਵਿੱਚ ਵੀ ਜਿੱਦਾਂ ਮੇਰੀ ਉਮੀਦ ਹਰੀ ਹੋ ਗਈ ਹੈ। ਮਾਤਾ ਕਹਿੰਦੇ ਕਿ ਮੈਂ ਘਰ ਆਈ, ਘਰ ਆ ਕੇ ਮੈਂ ਜਿਵੇਂ ਜਿਵੇਂ ਮੈਨੂੰ ਉਸ ਭੈਣ ਜੀ ਨੇ ਦੱਸਿਆ ਸੀ ਚੁਪਹਿਰਾ ਸਾਹਿਬ ਕੱਟਦੇ ਹਾਂ, ਜਿਹੜੇ ਉੱਥੇ ਚੁਪਹਿਰਾ ਸਾਹਿਬ ਕੱਟਦੇ ਨੇ ਪੱਕੇ ਸ਼ਰਧਾਲੂ ਨੇ, ਜਿਨ੍ਹਾਂ ਦਾ ਕਿਤੇ ਹੋਰ ਵਿਸ਼ਵਾਸ ਹੀ ਨਹੀਂ ਹੈ, ਸਿਰਫ ਆਪਣੇ ਗੁਰੂ 'ਤੇ ਹੀ ਵਿਸ਼ਵਾਸ ਹੈ। ਕਹਿੰਦੇ ਕਿ ਕੀਤਾ ਅਤੇ ਫਿਰ ਕਹਿੰਦੇ ਕਿ ਵੀ ਮਤਲਬ ਮੇਰੇ ਬੇਟੇ ਦੀ ਨਾ, ਮਤਲਬ ਕਹਿੰਦੇ ਅਸੀਂ ਦੋ ਤਿੰਨ ਵਾਰ ਨਾ ਦਿਨ 'ਚ ਉਹਦੇ ਲੱਕ 'ਤੇ ਉਸ ਘਿਓ ਨਾਲ, ਜੋਤ ਵਾਲੇ ਨਾਲ ਮਾਲਿਸ਼ ਕਰਿਆ ਕਰਨੀ। ਕਹਿੰਦੇ ਹਫ਼ਤਾ ਕੁ ਪਿਆ ਕਿ ਮੇਰੇ ਬੇਟੇ ਨੇ ਥੋੜ੍ਹਾ ਉੱਠ ਕੇ ਬੈਠਣਾ ਸ਼ੁਰੂ ਕਰ ਦਿੱਤਾ। ਮੈਨੂੰ ਇੰਝ ਲੱਗਦਾ ਸੀ ਕਿ ਮੇਰੇ ਜਿਹੜਾ ਮੈਂ ਲਾਇਆ ਹੋਇਆ ਬੀਜ ਹੈ ਨਾ, ਉਹ ਬੂਟਾ ਬਣ ਚੁੱਕਿਆ ਹੈ, ਵੀ ਆਸ ਹੋ ਗਈ ਹੈ ਕਿ ਹੁਣ ਬੂਟਾ ਬਣ ਗਿਆ ਹੈ, ਦਰਖਤ ਆਪੇ ਬਣ ਜਾਵੇਗਾ। ਜਦ ਪਰਮਾਤਮਾ ਨੇ ਇੰਨੀ ਕਿਰਪਾ ਕਰ ਦਿੱਤੀ ਹੈ ਤੇ ਹੋਰ ਪਰਮਾਤਮਾ ਅੱਗੇ ਉਹਨੂੰ ਠੀਕ ਤੁਰਨ ਫਿਰਨ ਜੋਗੀ ਕਰ ਦੇਣਗੇ। ਕਹਿੰਦੇ ਕਿ ਇੰਨੀ ਆਸ ਉਮੀਦ ਹੋ ਗਈ। ਕਹਿੰਦੇ ਕਿ ਮੈਨੂੰ ਬਹੁਤ ਆਸ ਹੋਈ, ਮੇਰਾ ਪੁੱਤਰ ਹੌਲੀ ਹੌਲੀ ਠੀਕ ਹੋਣ ਲੱਗ ਪਿਆ। ਹੁਣ ਬਿਲਕੁਲ ਮੇਰਾ ਬੇਟਾ ਠੀਕ ਹੋਣ ਲੱਗ ਗਿਆ ਸੀ। ਮਾਤਾ ਕਹਿੰਦੇ ਮੈਂ ਪਾਠ ਕਰਿਆ ਕਰਨਾ, ਸੁਬਾਹ ਜਿੰਨਾ ਕੁ ਟਾਈਮ ਮਿਲਣਾ ਕੰਮ ਕਰਨ ਤੋਂ ਬਾਅਦ ਮੈਂ ਬੇਟੇ ਕੋਲ ਬੈਠ ਕੇ ਗੁਰਬਾਣੀ ਪੜ੍ਹਿਆ ਕਰਨੀ ਅਤੇ ਉਹਨੂੰ ਵੀ ਕਿਹਾ ਕਰਨਾ ਕਿ ਹੌਲੀ ਹੌਲੀ ਮੂੰਹ ਵਿੱਚ ਸਤਿਨਾਮ Waheguru ਦਾ ਜਾਪ ਕਰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹ ਵੀਰ ਜਲਦੀ ਹੀ ਠੀਕ ਹੋ ਗਏ। 1.5 ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ ਪ੍ਰੋਸੈਸ ਕਮਰ ਦੀ ਜੋ ਸੀ ਉਹ ਠੀਕ ਹੋ ਗਈ। ਉਹ ਬਿਲਕੁਲ ਹੁਣ ਠੀਕ ਹੋ ਗਏ, ਹੌਲੀ ਹੌਲੀ ਚੱਲਣਾ ਫਿਰਨਾ ਸ਼ੁਰੂ ਕਰ ਦਿੱਤਾ। ਮਾਤਾ ਨੇ ਕਿਹਾ ਕਿ ਇਹ ਤਾਂ ਚਮਤਕਾਰ ਤੋਂ ਘੱਟ ਹੈ ਹੀ ਨਹੀਂ ਵੀ ਮੇਰੀ ਇੰਨੀ ਜ਼ਿਆਦਾ ਪਰਮਾਤਮਾ ਨੇ ਸੁਣੀ ਹੈ ਨਾ ਕਿ ਮੈਂ ਦੱਸ ਵੀ ਨਹੀਂ ਸਕਦੀ। ਅਤੇ ਕਹਿੰਦੇ ਨੇ ਕਿ ਪਰਮਾਤਮਾ ਦਾ ਨਾਮ ਨਾ ਹਰ ਸਮੇਂ ਲੈਣਾ ਚਾਹੀਦਾ ਹੈ। ਊਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੇ, ਜਾਂ ਐਸੇ ਬੁਝੀਆ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਰਹਾਉ। ਸੋਈ ਅਚਿੰਤ ਜਗ ਅਚਿੰਤਾ, ਜਹਾਂ ਕਰਾ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੁ ਨਾਨਕ ਗੁਰੂ ਮੰਤਰ ਦ੍ਰਿੜਾਇਆ। ਏਕ ਆਸ ਰਖੋ ਮਨ ਮਾਹੀ, ਸਰਬ ਰੋਗ ਨਾਨਕ ਮਿਟ ਜਾਹੀ। ਸੋਰਠ ਮਹੱਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧਿ ਸੁਆਮੀ, ਪੂਰਨ ਘਾਲ ਹਮਾਰੀ। ਜਦੋਂ ਅਸੀਂ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਨਾ, ਤੇ ਪਰਮਾਤਮਾ ਸਾਡੀ ਅਰਦਾਸ ਕਰੀਬ ਹੋ ਕੇ ਸੁਣਦੇ ਹਨ ਕਿ ਮੇਰਾ ਸੰਗਤ, ਮੇਰਾ ਬੱਚਾ ਮੈਨੂੰ ਬੁਲਾ ਰਿਹਾ ਹੈ। ਜਿਵੇਂ ਅਸੀਂ ਆਪਣੇ ਪਿਤਾ ਅੱਗੇ ਅਰਦਾਸ ਕਰੀਦੀ ਹੈ ਨਾ, ਪਿਤਾ ਅੱਗੇ ਕੁਛ ਮੰਗੀਦਾ ਹੈ, ਬੇਟਾ ਜਦੋਂ ਆਪਣੇ ਪਿਤਾ ਕੋਲ ਕੁਛ ਮੰਗਦਾ ਹੈ, ਉਸੇ ਤਰ੍ਹਾਂ ਅਸੀਂ ਵੀ ਪਰਮ ਪਿਤਾ ਪਰਮੇਸ਼ਵਰ ਦੇ ਪੁੱਤਰ ਹਾਂ, ਬੱਚੇ ਹਾਂ, ਅਸੀਂ ਆਪਣੇ ਪਿਤਾ ਕੋਲੋਂ ਮੰਗ ਸਕਦੇ ਹਾਂ। ਇਸ ਤਰ੍ਹਾਂ ਉਹ ਵੀਰ ਬਿਲਕੁਲ ਠੀਕ ਠਾਕ ਹੋ ਗਏ। ਹੁਣ ਮਾਤਾ ਜੀ ਨੇ ਇਹ ਸੁੱਖਿਆ ਸੀ ਕਿ ਜਦੋਂ ਮੇਰਾ ਬੇਟਾ ਬਿਲਕੁਲ ਠੀਕ ਹੋ ਜਾਵੇਗਾ, ਮੈਂ ਉੱਥੇ ਸ਼ਹੀਦ ਸਿੰਘਾਂ ਦੀ ਜਗ੍ਹਾ 'ਤੇ ਆ ਕੇ ਦੇਗ ਕਰਵਾਵਾਂਗੀ ਅਤੇ ਆਪਣੇ ਬੇਟੇ ਦਾ ਮੱਥਾ ਟਿਕਾ ਕੇ ਲੈ ਕੇ ਜਾਵਾਂਗੀ। ਹੁਣ ਮਾਤਾ ਜੀ ਨੇ ਦੱਸਿਆ ਹੈ ਕਿ ਹੁਣ ਉਹਨਾਂ ਨੇ ਜਾਣਾ ਹੈ। ਵੇਖੋ ਮਾਤਾ ਜੀ ਦਾ ਵਿਸ਼ਵਾਸ, ਇੱਧਰ ਉੱਧਰ ਭਟਕਣ ਨਾਲ ਕੁਝ ਨਹੀਂ ਮਿਲਦਾ। ਆਪਣੇ ਗੁਰਦੁਆਰਾ ਸਾਹਿਬ ਜਾਇਆ ਕਰੋ, ਗੁਰਦੁਆਰਾ ਸਾਹਿਬ ਤੋਂ ਹਰ ਕੁਝ ਮਿਲ ਜਾਂਦਾ ਹੈ, ਸਭ ਕੁਝ ਜੋ ਨਾ ਉਮੀਦ ਵੀ ਹੁੰਦਾ ਹੈ। ਨਿਆਸਰਿਆਂ ਦਾ ਆਸਰਾ ਪ੍ਰਭੂ, ਕਿਉਂਕਿ ਅਸੀਂ ਉਸ ਪਰਮ ਪਿਤਾ ਦੇ ਬੱਚੇ ਹਾਂ।
Waheguru ji ਦਾ ਖਾਲਸਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।